ਇੱਕ ਮਾੜਾ ਜਿਹਾ ਪੱਲੂ ਨੂੰ
ਐਮਐਲਏ ਸਾਹਿਬ ਨੂੰ ਕਰ ਲੈਣਾ।
ਮੈਡਮ, ਮੈਡਮ, ਤੁਸੀਂ ਇੱਧਰ ਆ ਜਾਓ।
ਉਹ ਰੇਓ ਵਾਲੇ ਥੈਲੇ ਲੈ ਆਇਓ।
ਮੈਂ ਧੰਨਵਾਦ ਕਰਦਾ ਹੱਥ ਜੋੜ ਕੇ ਸਭ ਤੋਂ ਪਹਿਲਾਂ ਆਪਣੇ ਖੰਨੇ ਦੀ ਮਹਾਨ ਜਨਤਾ ਦਾ। ਕਾਰਨ ਕੀ ਹੈ? ਹਮੇਸ਼ਾ ਸੰਗਤ ਮਹਾਨ ਹੁੰਦੀ ਹੈ, ਸੰਗਤ ਤੋਂ ਬਿਨਾਂ ਇਨਸਾਨ ਕੁਝ ਵੀ ਨਹੀਂ। ਤੁਸੀਂ ਦੇਖਿਆ ਹੋਊਗਾ ਹਰ ਚੋਣਾਂ ਦੇ ਵਿੱਚ ਖੰਨੇ ਨੇ ਵੱਧ ਚੜ੍ਹ ਕੇ ਜੋ ਮੇਰਾ ਸਾਥ ਦਿੱਤਾ, ਮੈਂ ਇਸ ਗੱਲ ਲਈ ਹਮੇਸ਼ਾ ਧੰਨਵਾਦੀ ਹਾਂ। ਔਰ ਮੇਰਾ ਉੱਤਰਦਾਇਤਵ ਬਣਦਾ ਸੀ, ਮੇਰਾ ਫਰਜ਼ ਬਣਦਾ ਸੀ ਕਿ ਖੰਨੇ ਨੂੰ ਉਹਦੇ ਬਦਲੇ ਦੇ ਵਿੱਚ ਆਪਾਂ ਕੁਛ ਨਾ ਕੁਛ ਵਧੀਆ ਦਈਏ। ਸੋ ਅੱਜ ਪੂਰੇ ਪ੍ਰਸ਼ਾਸਨ ਨੇ ਨਾਲ ਰਲ ਕੇ, ਪੂਰੀ ਟੀਮ ਨੇ ਨਾਲ ਰਲ ਕੇ, ਸਾਰੇ ਮਹਿਕਮਿਆਂ ਦੀ ਮਦਦ ਦੇ ਨਾਲ, ਸਾਡੇ ਨਾਲ ਨਗਰ ਕੌਂਸਲ ਦੇ ਈਓ ਵੀ ਖੜ੍ਹੇ ਨੇ, ਆਪਾਂ ਇੱਕ ਖੰਨੇ ਦੇ ਵਿੱਚ ਗ੍ਰੀਨ ਡਰਾਈਵ ਸ਼ੁਰੂ ਕੀਤੀ ਹੈ। ਔਰ ਇਹਦੇ ਲਈ ਅਸੀਂ ਸੌ ਸੌ ਮੀਟਰ ਦੇ ਫੈਚ ਬਣਾਉਣੇ ਸ਼ੁਰੂ ਕਰਤੇ। ਪਹਿਲਾਂ ਅਸੀਂ ਸੌ ਸੌ ਮੀਟਰ ਦੇ ਚਾਰ ਜਾਂ ਪੰਜ ਜਿਹੜੇ ਇਹ ਅਸੀਂ ਫੈਚ, ਜੋ ਕਿ ਮਿਲਟਰੀ ਗਰਾਊਂਡ ਖੰਨੇ ਦੇ ਨਾਲ ਨਾਲ ਨੇ, ਅਸੀਂ ਇਹ ਮੇਨਟੇਨ ਕਰਨ ਜਾ ਰਹੇ ਹਾਂ। ਇਹਦੇ ਨਾਲ ਨਾਲ ਫਿਰ ਅਸੀਂ ਇਹਦਾ ਪੂਰਾ ਇੱਕ ਬਲੂ ਪ੍ਰਿੰਟ ਤਿਆਰ ਕਰ ਲਿਆ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਇੱਧਰ ਗ੍ਰੀਨ ਬੈਲਟ ਲਈ ਆ ਇੱਕ ਪੂਰੇ ਆ ਪਿੱਛੇ ਤੁਸੀਂ ਟਰੀਜ਼ ਦੇਖ ਸਕਦੇ ਹੋ, ਅਸੀਂ ਬੇਬੀ ਟਰੀਜ਼ ਲੈ ਕੇ ਆਏ ਹਾਂ। ਇਹ ਹੁਣ ਸਾਰੇ ਉਰੇ ਪਲਾਂਟ ਹੋ ਜਾਣੇ ਨੇ। ਅਸੀਂ ਉਰੇ ਘਾਹ ਲਾ ਰਹੇ ਹਾਂ, ਬਹੁਤ ਵਧੀਆ ਟੌਪ ਕੁਆਲਿਟੀ ਦਾ ਘਾਹ ਲੱਗੂਗਾ। ਔਰ ਜਿਹੜਾ ਤੁਸੀਂ ਇੱਧਰਲੇ ਪਾਸੇ ਪੁਲ ਦੇਖ ਰਹੇ ਹੋ, ਇਹ ਪੁਲ ਦੇ ਨਾਲ ਜਿਹੜੀ ਟੇਪਰ ਵਾਲੀ ਮਿੱਟੀ ਹੈ, ਇਹ ਟੇਪਰ ਵਾਲੀ ਮਿੱਟੀ ਤੇ ਬਹੁਤ ਸੋਹਣਾ ਘਾਹ ਲਾ ਕੇ ਔਰ ਮਾਲੀ ਇਹਦੀ ਕਟਿੰਗ ਕਰਨਗੇ। ਉਰੇ ਅਸੀਂ ਜਿਹੜੇ ਫੁੱਲਾਂ ਵਾਲੇ ਬੂਟੇ ਹੋਣਗੇ, ਫੁੱਲਾਂ ਵਾਲੇ ਬੂਟੇ ਲਾਵਾਂਗੇ। ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਇਸ ਸਮੇਂ ਖੜ੍ਹੇ ਹਾਂ, ਜਿਹੜੀ ਇਹ ਬੈਲਟ ਤਿਆਰ ਕਰ ਰਹੇ ਹਾਂ ਅਸੀਂ ਗ੍ਰੀਨ ਬੈਲਟ, ਉਰੇ ਅਸੀਂ ਜਿਹੜੇ ਡੇਟ ਦੇ ਬੂਟੇ ਹੁੰਦੇ ਨੇ, ਡੇਟ ਬੂਟੇ ਲਾਵਾਂਗੇ। ਜਿਵੇਂ ਤੁਸੀਂ ਵਿਕਸਿਤ ਵੱਡੇ ਵੱਡੇ ਸ਼ਹਿਰਾਂ 'ਚ ਦੇਖੇ ਹੋਣੇ ਨੇ ਵੀ ਜਦੋਂ ਆਪਾਂ ਕਿਸੇ ਵੱਡੀ ਰੋਡ 'ਤੇ ਜਾਂਦੇ ਹਾਂ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਛਾਇਆਦਾਰ ਰੰਗ ਬਰੰਗੇ ਫੁੱਲਾਂ ਵਾਲੇ ਬੂਟੇ ਲੱਗੇ ਹੁੰਦੇ ਨੇ, ਵੱਡੇ ਪੇੜ ਲੱਗੇ ਹੁੰਦੇ ਨੇ, ਜਿਹੜੇ ਆਪਣੇ ਰੁੱਤ ਦੇ ਹਿਸਾਬ ਨਾਲ ਜਿਵੇਂ ਜਿਵੇਂ ਰੁੱਤਾਂ ਆਉਂਦੀਆਂ ਉਹਨਾਂ 'ਚ ਫੁੱਲ ਖਿੜਦੇ ਨੇ, ਚੰਗੇ ਚੰਗੇ ਰੰਗ ਹੁੰਦੇ ਨੇ। ਉਸ ਤਰੀਕੇ ਦਾ ਜਾਣੀ ਕਿ ਅਸੀਂ ਇਹ ਡਿਜ਼ਾਈਨ ਕੀਤਾ। ਔਰ ਤੁਸੀਂ ਆਉਣ ਵਾਲੇ, ਕਿਉਂਕਿ ਇਹ ਮੌਸਮ ਹੈ, ਇਸ ਮੌਸਮ ਦੇ ਵਿੱਚ ਲਾਏ ਹੋਏ ਬੂਟੇ, ਲਾਏ ਹੋਏ ਫੁੱਲ ਨੇ ਜਿਹੜੇ, ਉਹ ਬਹੁਤ ਜਲਦੀ ਪ੍ਰਫੁੱਲਤ ਹੁੰਦੇ ਨੇ। ਹੁਣ ਇਹ ਮੌਸਮ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਦੇ ਜਾਇਓ, ਇਹ ਜਿਹੜਾ ਸਾਡਾ ਖੰਨਾ ਹੈ ਇਹ ਬਹੁਤ ਸੋਹਣਾ ਤੇ ਤੁਹਾਨੂੰ ਸੁੰਦਰ ਦੇਖਣ ਨੂੰ ਮਿਲੂਗਾ ਜੀ।
ਸਾਹਿਬ, ਜਿਹੜਾ ਅੱਜ ਡਰਾਈਵ ਸ਼ੁਰੂ ਹੋਈ ਹੈ, ਕੀ ਡਰਾਈਵ, ਨਗਰ ਕੌਂਸਲ ਦਾ ਕੀ ਰੋਲ ਹੈ ਇਹਦੇ ਵਿੱਚ?
ਜੋ ਅੱਜ ਮਾਨਯੋਗ ਐਮਐਲਏ ਸਾਹਿਬ ਵੱਲੋਂ ਅੱਜ ਇਹ ਜਿਹੜੀ ਗ੍ਰੀਨ ਸਿਟੀ ਖੰਨਾ ਦੀ ਸ਼ੁਰੂਆਤ ਕੀਤੀ ਗਈ ਹੈ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਉਹਨਾਂ ਵੱਲੋਂ ਸਾਨੂੰ ਟਾਰਗੇਟ ਦਿੱਤਾ ਗਿਆ ਵੀ ਜਿਹੜਾ ਖੰਨਾ ਨਗਰ ਕੌਂਸਲ ਨੇ ਪੰਜ ਹਜ਼ਾਰ ਬਾਰਾਂ ਤਰੀਕ ਤੱਕ ਬੂਟਾ ਲਗਵਾਉਣਾ ਵਾ, ਤੇ ਫਿਰ ਇਸ ਸੰਬੰਧੀ ਅਸੀਂ ਐਮਐਲਏ ਸਾਹਿਬ ਨਾਲ ਗੱਲ ਕੀਤੀ, ਉਹਨਾਂ ਵੱਲੋਂ ਸਾਨੂੰ ਕਾਫੀ ਹੱਲਾਸ਼ੇਰੀ ਦਿੱਤੀ ਗਈ, ਜੋ ਕਿ ਅਸੀਂ ਇਹਦੇ ਮੁਤਾਬਕ ਅਸੀਂ ਸ- ਜਿਹੜਾ ਹੈਗਾ ਬਜਟ ਵੀ ਪਾਸ ਕਰਵਾ ਲਿਆ ਹੈ ਤੇ ਮੈਂ ਆਪਣੇ ਸਾਰੇ ਬੰਦੇ ਇਹਨਾਂ ਤੇ ਜਗ੍ਹਾ ਕੰਮ ਕਰਨ ਵਾਸਤੇ ਡਿਪਿਊਟ ਕਰ ਦਿੱਤੇ ਗਏ ਨੇ। ਜੋ ਐਮਐਲਏ ਸਾਹਿਬ ਨੇ ਦੱਸਿਆ ਗਿਆ ਵੀ ਦੋ ਮਹੀਨੇ ਵਿੱਚ ਸ਼ਹਿਰ ਦੀ ਨੁਹਾਰ ਬਦਲ ਦਿੱਤੀ ਜਾਵੇਗੀ, ਇਸ ਵਿੱਚ ਨਗਰ ਕੌਂਸਲ ਦਾ ਪੂਰਾ ਪੂਰਨ ਪੂਰਨ ਸਹਿਯੋਗ ਹੋਊਗਾ।
ਇੱਕ ਐਮਐਲਏ ਈਓ ਸਾਹਿਬ ਦੇਖਣ ਨੂੰ ਆਇਆ ਵੀ ਪੌਦੇ ਲੱਗ ਜਾਂਦੇ ਆ ਪਰ ਬਾਅਦ ਚੋਂ ਸੰਭਾਲ ਨਹੀਂ ਹੁੰਦੀ, ਕਿਆ ਸੰਭਾਲ ਲਈ ਵੀ ਕੋਈ ਸਪੈਸ਼ਲ ਕਦਮ ਚੱਕੇ ਜਾਣਗੇ?
ਨਹੀਂ, ਬਿਲਕੁਲ, ਸਾਡੇ ਨਾ ਜੀ ਦਸ ਮਾਲੀ ਅਸੀਂ ਇਹ ਜੀਟੀ ਰੋਡ ਦੇ ਉੱਪਰ ਡਿਪਿਊਟ ਕੀਤੇ ਨੇ, ਜਿਹੜੇ ਕਿ ਉਹਦੀ ਦੇਖ ਰੇਖ ਕਰਨਗੇ। ਅ, ਬਾਕੀ ਸਮੇਂ-ਸਮੇਂ ਮੁਤਾਬਕ ਇਹਨਾਂ ਦੀ ਉਹ ਉੱਪਰ ਉੱਚ ਅਫਸਰ ਵੀ ਚੈਕਿੰਗ ਕਰਦੇ ਰਹਿਣਗੇ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।